ਮਲਾਰ ਮਹੱਲਾ ਪਹਿਲਾ। ਦੁਖ ਮੋਹਰਾ ਮਾਰਨ ਹਰ ਨਾਮ, ਸਿਲਾ ਸੰਤੋਖ ਪੀਸਣ ਹੱਥ ਦਾਨ। ਨਿਤ ਨਿਤ ਲੇਹ ਨ ਚੀਜੈ ਦੇਹ, ਅੰਤ ਕਾਲ ਜਮ ਮਾਰੈ ਠੇਹ। ਐਸਾ ਦਾਰੂ ਖਾਹਿ ਗਵਾਰ, ਜਿਤ ਖਾਧੈ ਤੇਰੇ ਜਾਹਿ ਵਿਕਾਰ। ਰਹਾਉ। ਰਾਜ ਮਾਲ ਜੋਬਨ ਸਭ ਛਾਵ।
ਰਾਜ ਮਾਲ ਜੋਬਨ, ਇਥੇ ਵਿਸਰਾਮ ਹੈ। ਸਭ ਛਾਂਵ, ਬਿੰਦੀ ਲੱਗੀ ਹੈ।
ਰਾਜ ਮਾਲ ਜੋਬਨ ਸਭ ਛਾਵ, ਰਥ ਫਿਰੰਦੈ ਦੀਸਹਿ ਥਾਵ। ਦੇਹ ਨ ਨਾਉ ਨ ਹੋਵੈ ਜਾਤ।
ਦੇਹ ਨਾ ਨਾਉ ਨਾ ਹੋਵੈ ਜਾਤ।
ਉਥੈ ਦੇਹ ਐਥੈ ਸਭ ਰਾਤ।
ਹਾਂ, ਦੇਹ ਇਸ ਤਰ੍ਹਾਂ ਬੋਲਣਾ, ਉਥੈ ਦੇਹ ਐਥੈ ਸਭ ਰਾਤ।
ਸਾਧ ਕਰ ਸਮਦਾ ਸਮਦਾ ਤ੍ਰਿਸ਼ਨਾ ਘਿਓ ਤੇਲ।
ਸਮਦਾ, ਹਾਂ, ਸਾਧ ਕਰ ਸਮਦਾ, ਸਾਧ ਪੋਲਾ ਦੱਦੇ ਨਾਲ ਹੈ, ਸਮਦਾ ਇਹ ਧੱਦੇ ਨਾਲ ਹੈ, ਨਾਲ ਬਿੰਦੀ ਹੈ। ਸਾਧ ਕਰ ਸਮਦਾ ਤ੍ਰਿਸ਼ਨਾ ਘਿਓ ਤੇਲ।
ਕਾਮ ਕ੍ਰੋਧ ਅਗਨੀ ਸਿਉ ਮੇਲ। ਹੋਮ ਜਗ ਅਰ ਪਾਠ ਪੁਰਾਣ, ਜੋ ਤਿਸ ਭਾਵੈ ਸੋ ਪ੍ਰਵਾਣ। ਤਾਪ ਕਾਗਦ ਤੇਰਾ ਨਾਮ ਨਿਸ਼ਾਨ, ਜਿਨ ਕਉ ਲਿਖਿਆ ਏਹੁ ਨਿਧਾਨ। ਸੇ ਧਨਵੰਤ ਸੇ ਧਨਵੰਤ ਦਿਸਹਿ ਘਰ ਜਾਏ।
ਧਨਵੰਤ।
ਨਾਨਕ ਜਨਨੀ ਧੰਨ, ਨਾਨਕ ਜਨਨੀ ਧੰਨੀ ਮਾਏ।
ਇਹ ਵੈਸੇ ਵਿਸਰਾਮ ਨਾਨਕ ਪਦ ਤੇ ਯਮਕ ਲਾ ਕੇ ਨਾਨਕ ਜਨਨੀ ਧੰਨੀ ਮਾਏ ਇਸ ਤਰ੍ਹਾਂ ਲਾਉਣਾ ਹੈ।
ਮਲਾਰ ਮਹੱਲਾ ਪਹਿਲਾ। ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਕਾਲੇ ਤੇਰੇ ਨੈਣ। ਕਬਹੂ ਸਾਹਿਬ ਦੇਖਿਆ ਭੈਣ।
ਹਾਂ, ਕਬਹੂ ਤੇ ਵਿਸਰਾਮ ਲਾਉਣਾ ਹੈ। ਕਬਹੂ ਸਾਹਿਬ ਦੇਖਿਆ ਭੈਣ।
ਊਡਾ ਊੜ ਚੜਾ ਅਸਮਾਨ।
ਊਡਾਂ ਊਡ ਚੜਾਂ ਅਸਮਾਨ।
ਸਾਹਿਬ ਸਮਰਿਥ।
ਸਮਰਿਥ।
ਸਾਹਿਬ ਸਮਰਿਥ ਤੇਰੈ ਤਾਣ। ਜਲ ਥਲ ਡੂੰਗਰ ਦੇਖਾਂ ਤੀਰ। ਥਾਨ ਥਨੰਤਰ ਸਾਹਿਬ ਬੀਰ। ਜਿਨ ਤਨ ਸਾਜ ਦੀਏ।
ਸਾਜ ਤੇ ਲਾ ਦੋ। ਜਿਨ
ਜਿਨ ਤਨ ਸਾਜ ਦੀਏ ਨਾਲ ਖੰਭ।
ਆਤ ਤ੍ਰਿਸ਼ਨਾ ਉੱਡਣੈ ਕੀ ਡੰਜ।
ਨਦਰ ਕਰੇ
ਨਦਰ ਕਰੇ ਤਾਂ ਬੰਦਾ ਧੀਰ।
ਨਦਰ ਕਰੇ ਤਾਂ ਬੰਦਾਂ ਧੀਰ।
ਤਾਂ ਤੇ ਜੰਕ।
ਨਹੀਂ, ਨਦਰ ਕਰੇ ਤੇ ਵਿਸਰਾਮ ਲਾ ਦੋ। ਤਾਂ ਬੰਦਾਂ ਧੀਰ।
ਜਿਉ ਵੇਖਾਲੇ ਤਿਉ ਵੇਖਾਂ ਵੀਰ। ਨਾ ਇਹੋ ਤਨ ਜਾਏਗਾ ਨਾ ਜਾਹੇਗੇ ਖੰਭ। ਪੌਣੈ ਪਾਣੀ ਅਗਨੀ ਕਾ ਸੰਬੰਧ। ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ।
ਵਿਸਰਾਮ। ਨਾਨਕ ਕਰਮ ਹੋਵੈ, ਇੱਥੇ ਵਿਸਰਾਮ ਹੈ। ਜਪੀਐ, ਇੱਥੇ ਯਮਕ ਲਾ ਕੇ ਬੋਲਣਾ, ਜਪੀਐ ਕਰ ਗੁਰ ਪੀਰ।
ਨਾਨਕ ਕਰਮ ਹੋਵੈ ਜਪੀਐ ਕਰ ਗੁਰ ਪੀਰ। ਸੱਚ ਸਮਾਵੈ ਏਹੁ ਸਰੀਰ।
ਮਲਾਰ ਮਹੱਲਾ ਤੀਜਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ। ਕਰ ਕਰ ਕਰਤਾ ਆਪੇ ਵੇਖੈ, ਜਿਤ ਭਾਵੈ ਤਿਤ ਲਾਏ। ਸੇਵਕ ਕਉ ਏਹਾ ਵਡਿਆਈ, ਜਾ ਕਉ ਹੁਕਮ ਮਨਾਏ। ਆਪਣਾ ਭਾਣਾ ਆਪੇ ਜਾਣੈ, ਗੁਰ ਕਿਰਪਾ ਤੇ ਲਹੀਐ। ਏਹਾ ਸਕਤ ਸਿਵੈ ਘਰ ਆਵੈ, ਜੀਵਦਿਆ ਮਰ ਰਹੀਐ। ਰਹਾਉ। ਵੇਦ ਪੜੈ ਪੜ ਵਾਦ ਵਖਾਣੈ, ਬ੍ਰਹਮਾ ਬਿਸ਼ਨ ਮਹੇਸਾ। ਏਹ ਤ੍ਰਿਗੁਣ ਮਾਇਆ ਜਿਨ ਜਗਤ ਭੁਲਾਇਆ, ਜਨਮ ਮਰਨ ਕਾ ਸਹਸਾ। ਗੁਰ ਪ੍ਰਸਾਦੀ ਏਕੋ ਜਾਣੈ।
ਇਹ ਜਨਮ ਮਰਨ ਨਾਣੇ ਨਾਲ ਪਾਠ ਸੁੱਧ ਹੈ, ਇੱਥੇ ਨੰਨੇ ਨਾਲ ਛਪਿਆ ਹੋਇਆ ਸੀ, ਨਾਣੇ ਨਾਲ ਪਾਠ ਹੈ। ਜਨਮ ਮਰਨ ਕਾ ਸਹਸਾ।
ਜਨਮ ਮਰਨ ਕਾ ਸਹਸਾ, ਗੁਰ ਪ੍ਰਸਾਦੀ ਏਕੋ ਜਾਣੈ। ਚੂਕੈ ਮਨਹੁ ਅੰਦੇਸਾ, ਹਮ ਦੀਨ ਮੂਰਖ ਅਵਿਚਾਰੀ।
ਅਵਿਚਾਰੀ ਨਹੀਂ ਕਹਿਣਾ, ਅਵਿਚਾਰੀ, ਅ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਹਮ ਦੀਨ ਮੂਰਖ ਅਵਿਚਾਰੀ।
ਹਮ ਦੀਨ ਮੂਰਖ ਅਵਿਚਾਰੀ,
ਅਵਿਚਾਰੀ।
ਤੁਮ ਚਿੰਤਾ ਕਰੋ ਹਮਾਰੀ। ਓਹ ਦਇਆਲ ਕਰ ਦਾਸ ਦਾਸਾ ਕਾ, ਸੇਵਾ ਕਰੀ ਤੁਮਾਰੀ। ਏਕ ਨਿਧਾਨ ਦੇਹ ਤੂ ਆਪਣਾ, ਅਹਿਨਸ ਨਾਮ ਵਖਾਣੀ। ਕਹਿਤ ਨਾਨਕ ਗੁਰ ਪ੍ਰਸਾਦੀ ਬੂਝਹੁ, ਕੋਈ ਐਸਾ ਕਰੇ ਵਿਚਾਰਾ।
ਬੁੱਝੋ ਪਦ ਤੇ ਵਿਸਰਾਮ ਹੈ।
ਜਿਉ ਜਲ ਉਪਰ ਫੇਨ ਬੁੱਧ ਬੁਦਾ, ਤੈਸਾ ਇਹੋ ਸੰਸਾਰਾ। ਜਿਸ ਤੇ ਹੋਵਾ ਤਿਸਹਿ ਸਮਾਣਾ, ਚੂਕ ਗਿਆ ਪਾਸਾਰਾ।
ਮਲਾਰ ਮਹੱਲਾ ਤੀਜਾ। ਜਿਨੀ ਹੁਕਮ ਪਛਾਣਿਆ ਸੇ ਮੇਲੇ, ਹਉਮੈ ਸ਼ਬਦ ਜਲਾਏ। ਜਿਨੀ ਹੁਕਮ ਪਛਾਣਿਆ, ਇੱਥੇ ਠਮਕ, ਸੇ ਮੇਲੇ ਇੱਥੇ ਵਿਸਰਾਮ, ਹਉਮੈ ਇੱਥੇ ਯਮਕ ਲਾ ਦੇਣੀ ਹੈ, ਸ਼ਬਦ ਜਲਾਏ। ਸੱਚੀ ਭਗਤ ਕਰਹਿ ਦਿਨ ਰਾਤੀ, ਸੱਚ ਰਹੇ ਲਿਵ ਲਾਏ। ਸਦਾ ਸੱਚ ਹਰ ਵੇਖਦੇ, ਗੁਰ ਕੈ ਸ਼ਬਦ ਸੁਭਾਏ। ਮਨ ਰੇ ਹੁਕਮ ਮਨ ਸੁਖ ਹੋਏ, ਪ੍ਰਭ ਭਾਣਾ ਆਪਣਾ ਭਾਵਦਾ। ਜਿਸ ਬਖਸ਼ੇ ਤਿਸ ਬਿਘਨ ਨਾ ਕੋਏ। ਰਹਾਉ। ਤ੍ਰੈ ਗੁਣ ਸਭਾ ਧਾਤ ਹੈ, ਨਾ ਹਰ ਭਗਤ ਨਾ ਭਾਏ। ਗਤ ਮੁਕਤ ਕਦੇ ਨਾ ਹੋਵਈ, ਹਉਮੈ ਕਰਮ ਕਮਾਹੇ। ਸਾਹਿਬ ਭਾਵੈ ਸੋ ਥੀਐ, ਪਇ ਕਿਰਤ ਫਿਰਾਹੇ। ਸਤਿਗੁਰ ਭੇਟਿਐ ਮਨ ਮਰ ਰਹੈ, ਹਰ ਨਾਮ ਵਸੈ ਮਨ ਆਏ। ਤਿਸ ਕੀ ਕੀਮਤ ਨਾ ਪਵੈ, ਕਹਿਣਾ ਕਿਛੂ ਨਾ ਜਾਏ। ਚੌਥਾ ਪਦ ਵਾਸਾ ਹੋਇਆ, ਸੱਚੈ ਰਹੈ ਸਮਾਏ। ਮੇਰਾ ਹਰ ਪ੍ਰਭ ਅਗਮ ਅਗੋਚਰ ਹੈ, ਕੀਮਤ ਕਹਿਣ ਨਾ ਜਾਏ। ਗੁਰ ਪ੍ਰਸਾਦੀ ਬੁੱਝੀਐ, ਸਭ ਦੇ ਕਾਰ ਕਮਾਏ। ਨਾਨਕ ਨਾਮ ਸਲਾਹਿ ਤੂ, ਹਰ ਹਰ ਦਰ ਸੋਭਾ ਪਾਏ। ਨਾਨਕ ਨਾਮ ਸਲਾਹਿ ਤੂ, ਇੱਥੇ ਵਿਸਰਾਮ ਹੈ। ਹਰ ਇਹ ਵੱਖਰਾ ਪਦ ਬੋਲਣਾ ਹੈ। ਹਰ ਦਰ ਇਹ ਸੰਬੰਧਕ ਪਾਠ ਹੈ, ਇੱਥੇ ਠਮਕ ਲਾ ਦਿੰਨੀ ਹੈ। ਹਰ ਹਰ ਦਰ ਸੋਭਾ ਪਾਏ।
ਮਲਾਰ ਮਹੱਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੋ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੀ, ਬਖਸ਼ੇ ਨਦਰ ਕਰੇ।
ਕਰੇ।
ਕਰੇ। ਗੁਰ ਮਿਲਿਐ ਸਾਂਤ ਊਪਜੈ, ਅਨਦਿਨ ਨਾਮ ਲਏ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ।
ਅੰਮ੍ਰਿਤ ਬੋਲਿਆ ਕਰ।
ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਏ। ਰਹਾਉ। ਮਨਮੁਖ ਸਦਾ ਵਿਛੜੇ ਫਿਰਹਿ, ਕੋਇ ਨਾ ਕਿਸ ਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੇ ਜਮ ਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂ, ਨਿਤ ਕਰ ਦੇਖਹਿ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੇ ਸਭ ਕਿਛ ਜਾਣਦਾ, ਕਿਸ ਆਗੈ ਕਰੀ ਪੁਕਾਰ।
ਕਿਸ ਆਗੈ ਕਰੀ ਪੁਕਾਰ।
ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ।
ਮਲਾਰ ਮਹੱਲਾ ਤੀਜਾ। ਗੁਰ ਸਾਲਾਹੀ ਸਦਾ ਸੁਖ ਦਾਤਾ, ਪ੍ਰਭ ਨਾਰਾਇਣ ਸੋਈ। ਗੁਰ ਪ੍ਰਸਾਦ ਪਰਮ ਪਦ ਪਾਇਆ, ਵੱਡੀ ਵਡਿਆਈ ਹੋਈ। ਅਨ ਦਿਨ ਗੁਣ ਗਾਵੈ ਨਿਤ ਸਾਚੇ, ਸੱਚ ਸਮਾਵੈ ਸੋਈ। ਮਨ ਰੇ ਗੁਰਮੁਖ ਹਿਰਦੈ ਵਿਚਾਰ, ਤਾਜ ਕੂੜ ਕੁਟੰਬ ਹਉਮੈ ਬਿਖ ਤ੍ਰਿਸ਼ਨਾ, ਚੱਲਣ ਹਿਰਦੈ ਸੰਭਾਲ। ਰਹਾਉ। ਸਤਿਗੁਰ ਦਾਤਾ RAM ਨਾਮ ਕਾ, ਹੋਰ ਦਾਤਾ ਕੋਈ ਨਾਹੀ, ਹੋਰ ਦਾਤਾ ਕੋਈ ਨਾਹੀ। ਜੀਅ ਦਾਨ ਦੇ ਤ੍ਰਿਪਤਾਸੇ, ਸੱਚੈ ਨਾਮ ਸਮਾਹੀ। ਅਨ ਦਿਨ ਹਰ ਰਵਿਆ ਰਿਦ ਅੰਤਰ, ਸਹਿਜ ਸਮਾਧ ਲਗਾਹੀ। ਸਤਿਗੁਰ ਸਬਦੀ ਇਹੋ ਮਨ ਭੇਦਿਆ, ਹਿਰਦੈ ਸਾਚੀ ਬਾਣੀ। ਮੇਰਾ ਪ੍ਰਭ ਅਲਖ ਨ ਜਾਈ ਲਖਿਆ, ਗੁਰਮੁਖ ਅਕਥ ਕਹਾਣੀ। ਆਪੇ ਦਇਆ ਕਰੇ ਸੁਖ ਦਾਤਾ, ਜਪੀਐ ਸਾਰੰਗ ਪਾਣੀ। ਆਵਣ ਜਾਣਾ ਬਹੁੜ ਨ ਹੋਵੈ, ਗੁਰਮੁਖ ਸਹਿਜ ਧਿਆਇਆ। ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ।
ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ।
ਸਾਚੇ ਹੀ ਸੱਚ ਸਾਚ ਪਤੀਜੈ, ਵਿੱਚੋ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸੱਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕੋ ਧੁਰ ਲਿਖਿਆ ਹੋਈ।